ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਵਣ ਦਾ ਮਹੀਨਾ ਚੱਲ ਰਿਹਾ ਹੈ। ਕੈਨੇਡਾ ਦੇ ਵਿੱਚ ਸਾਰੀਆਂ ਪਾਰਕਾਂ ਦੇ ਵਿੱਚ ਤੀਆਂ ਮਨਾਈਆਂ ਜਾ ਰਹੀਆਂ ਹਨ। ਅੱਜ ਸਾਡੀ ਪਾਰਕ ਵਿੱਚ ਵੀ ਤੀਆਂ ਸੈਲੀਬ੍ਰੇਟ ਕਰ ਰਹੇ ਹਾਂ ਤੇ ਅਸੀਂ ਵੀ ਤੀਆਂ ਦੇਖਣ ਦੇ ਲਈ ਜਾ ਰਹੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਆਓ ਜੀ ਚੱਲੀਏ, ਮੇਰੀ ਸਿਸਟਰ ਜਾ ਰਹੀ ਹੈ ਨਾਲ। ਆਓ ਜੀ ਚੱਲੀਏ। ਪਰ ਬਾਰਿਸ਼ ਵੀ ਅੱਜ ਬਹੁਤ ਜ਼ੋਰਾਂ ਤੇ, ਸਵੇਰ ਦੀ ਬਾਰਿਸ਼ ਹੋ ਰਹੀ ਆ, ਹੁਣ ਵੀ ਦੇਖੋ। ਆਹ ਦੇਖੋ, ਬੀਬੀਆਂ ਗਿੱਧਾ ਪਾ ਰਹੀਆਂ ਨੇ। ਮੀਂਹ ਪੈਂਦੇ ਵਿੱਚ ਹੀ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ।
ਆਂਟੀ, ਇਹ ਕੁਰਸੀ ਲੈ ਲਈ? ਇਹਦੇ ਵਿੱਚ ਹੀ ਲੈ ਲਵਾਂਗੇ।
ਹਾਂ, ਲਓ ਜੀ, ਚਾਹ ਪਾਣੀ ਪੀ ਰਹੀਆਂ ਨੇ ਬੀਬੀਆਂ। ਪਹਿਲਾਂ ਤੁਹਾਨੂੰ ਦਿਖਾਉਂਦੇ ਆ, ਦੇਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੁੜੀਆਂ ਨਹੀਂ ਨਹੀਂ, ਕੁੜੀਆਂ ਲੇਟ, ਮੈਂ ਤਾਂ ਛਤਰੀ ਲੈ ਕੇ ਨਹੀਂ, ਫੁਲਕਾਰੀ ਭਿੱਜਦੀ ਆ।
ਫੁਲਕਾਰੀ ਭੇਜਦੀ ਤੁਹਾਡੀ?
ਮੈਂ ਕਿਹਾ ਭਿੱਜ ਜਾਣ ਦੋ, ਕੋਈ ਗੱਲ ਨਹੀਂ। ਲਓ ਜੀ, ਇੱਕ ਮਿੰਟ, ਇੱਕ ਮਿੰਟ। ਲਓ ਜੀ, ਆਪਾਂ ਚਾਹ ਪੀ ਲਈਏ ਪਹਿਲਾਂ। ਇੱਕ ਸਮੋਸਾ ਰੱਖੋ ਬਸ। ਹਾਂਜੀ ਹਾਂਜੀ।
ਮੇਰੇ ਪਾ ਦੇ
ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ।
ਬੱਲੇ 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 ਬੱਲੇ। ਕੁੜੀਆਂ ਮੈਨੂੰ ਮਾਰਨ ਮੇਨੇ, ਇਹ ਤੇਰੇ ਘਰ ਵਾਲੇ ਨੀ, ਮੈਨੂੰ ਤਾਂ ਲੱਗਿਆ ਹੁੱਡੇ ਪਜਾਮੇ ਵਾਲਾ ਨੀ, ਮੈਨੂੰ ਤਾਂ ਲੱਗਿਆ ਹੁੱਡੇ ਪਜਾਮੇ ਵਾਲਾ ਨੀ,
ਦੋ ਰੰਗ ਨੀ ਮੈਂ ਮਾਮੀ ਦੇ ਦੋ ਰੰਗ ਨੀ, ਬਾਹਰ ਮਾਮੇ ਨੂੰ ਜੀ ਜੀ ਕਰਦੀ, ਘਰੇ ਮਾਮੇ ਦੀ ਥੱਲੇ ਟੰਗਦੀ। ਮਾਮੀ ਦੇ ਦੋ ਰੰਗ ਨੀ, ਮਾਮੀ ਦੇ ਦੋ ਰੰਗ ਨੀ, ਮਾਮੀ ਦੇ ਦੋ ਰੰਗ ਨੀ। ਆ ਦੇ ਬੀਬਾ ਆ ਗਈ ਰੌਣਕ ਲਾਉਣ ਵਾਲੀ।
ਮਾਮੀ ਦੇ ਦੋ ਰੰਗ ਨੀ।
ਸਈਓ ਨੀ ਮੇਰਾ ਆਇਆ ਪ੍ਰਾਹੁਣਾ, ਹਾਏ ਰੰਗ ਤਾਂ ਸਈਓ ਨੀ ਮੇਰਾ ਆਇਆ ਪ੍ਰਾਹੁਣਾ, ਰੰਗ ਤਵੇ ਤੋਂ ਕਾਲਾ।
ਹਾਂ ਹਾਂ, ਫਿਰ ਕੀ ਹੋ ਗਿਆ? ਅੱਛਾ, ਮਾੜੇ ਤੋਂ
ਨੀ ਕੁੜੀਆਂ ਮੈਨੂੰ ਮਾਰਨ ਤਾਨੇ।
ਅੱਛਾ,
ਉਹ ਤੇਰੇ ਘਰ ਵਾਲਾ ਤਾਨੇ ਸੁਣ ਕੇ ਉਹ ਤਪ ਜਾਂਦੀ।
ਬੱਲੇ।
ਨੀ ਜੋ ਐਰਨ ਵਿੱਚ ਫਾਲਾ ਡੰਗ ਟਪਾ ਲੂੰਗੀ, ਕਰਕੇ ਕਾਲਾ ਮਾਲਾ ਡੰਗ ਟਪਾ ਲੂੰਗੀ, ਕਰਕੇ ਕਾਲਾ ਮਾਲਾ ਡੰਗ ਟਪਾ ਲੂੰਗੀ, ਕਰਕੇ ਕਾਲਾ ਮਾਲਾ ਡੰਗ ਟਪਾ ਲੂੰਗੀ।
ਨਾ ਮਲਵਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵਣੇ ਗਿੱਧਾ ਮੋੜ ਕੇ ਲੰਘੀ ਬੋਲਦੀ ਮੇਰੀ ਸੀ ਕੁੱਟ ਕੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ। ਤੇ ਕੁੱਤਾ ਤੇਰਾ ਕੀਤੀ ਨੀ ਪਾਸਾ ਲੱਗ ਮੱਟ ਕੇ ਲੰਘੀ ਬੋਲਦੀ। ਬੱਲੇ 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 ਬੱਲੇ। ਪਾਸਾ ਵੱਟ ਕੇ ਲੰਘੀ ਬੋਲਦੀ ਮੇਰੀ ਸੀ ਕੁੱਟ ਕੀਤੀ ਤੂੰ ਪਰਦੇਸੀ ਨਾਲ, ਜੱਗੋ ਤੇਰਵੀਂ ਕੀਤੀ ਤੂੰ ਪਰਦੇਸੀ ਨਾਲ, ਜੱਗੋ ਤੇਰਵੀਂ ਕੀਤੀ ਤੂੰ ਪਰਦੇਸੀ ਨਾਲ।
ਘੁੰਡ ਰੱਖ ਦੇ ਵਿੱਚ ਕੰਮ ਕੀ ਸੋਹਣੀਏ, ਘੁੰਡ ਰੱਖ ਦੇ ਵਿੱਚ ਕੰਮ ਕੀ ਸੋਹਣੀ, ਬੈਠੇ ਤੇਰੇ ਹਾਣੀ ਨੀ ਜਾਂ ਘੁੰਡ ਕੱਢਦੀ ਬਹੁਤੀ ਸੋਹਣੀ।
ਬੱਲੇ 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 ਬੱਲੇ।
ਜਾਂ ਘੁੰਡ ਕੱਢਦੀ ਬਹੁਤੀ, ਜਾਂ ਘੁੰਡ ਕੱਢਦੀ ਕਾਣੀ ਨੀ ਤੂੰ ਤਾਂ ਮੈਨੂੰ ਲੱਗੇ ਸ਼ਕੀਨਣ, ਨੀ ਤੂੰ ਤਾਂ ਮੈਨੂੰ ਲੱਗੇ ਸ਼ਕੀਨਣ, ਘੁੰਡ ਜੋ ਅੱਖ ਪਛਾਣੀ।
ਖੁੱਲ ਕੇ ਨੱਚ ਲੈਣੀ ਬੰਗਦਿਆਂ ਦੀ ਰਾਣੀ, ਖੁੱਲ ਕੇ ਨੱਚ ਲੈਣੀ ਬੰਗਦਿਆਂ ਦੀ ਰਾਣੀ, ਖੁੱਲ ਕੇ ਨੱਚ ਲੈਣੀ ਬੰਗਦਿਆਂ ਦੀ ਰਾਣੀ।
ਉਦੋਂ ਤਾਂ ਗੰਗੀ ਦਾ ਮੰਗਣਾ ਵੀ ਹੋਇਆ, ਅੱਖਾਂ ਵਿਖਾਉਂਦੇ ਤੇਰੇ ਯਾਰ ਗੰਗੀਏ, ਜਿੰਦ ਚੱਲੀ ਆਸ਼ਕਾਂ ਦੇ
ਨਾਲ ਗੰਗੀਏ, ਜਿੰਦ ਚੱਲੀ ਆਸ਼ਕਾਂ ਦੇ ਨਾਲ ਬੱਲੀਏ, ਜਿੰਦ ਚੱਲੀ ਆਸ਼ਕਾਂ ਦੇ ਨਾਲ ਬੱਲੀਏ।
ਜਦੋਂ ਗੰਗੀ ਦੀਆਂ ਲਾਵਾਂ ਵੀ ਹੋਈਆਂ, ਵਸੀਆਂ ਖਾ ਡਿੱਗਦੇ ਤੇਰੇ ਯਾਰ ਗੰਗੀਏ, ਜਿੰਦ ਚੱਲੀ ਆਸ਼ਕਾਂ
ਦੇ ਨਾਲ ਬੱਲੀਏ, ਜਿੰਦ ਚੱਲੀ ਆਸ਼ਕਾਂ ਦੇ ਨਾਲ ਬੱਲੀਏ। ਤੋਂ ਡਰਦੀਆਂ ਸਾਰੀਆਂ ਨਾ ਬੋਲੀ ਚੱਕਦੀਆਂ ਨੇ।
ਇੱਟ ਦਾ ਦੋ ਹੱਥੜ ਬਾਹਰ ਗੰਗੀਏ, ਜਿੰਦ ਚੱਲੀ ਆਸ਼ਕਾਂ ਦੇ
ਨਾਲ। ਆਵਾਂ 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 ਨੀ ਮੈਂ ਨੱਚਦੀ ਝੂਲਦੀ ਆਵਾਂ, ਨੀ ਮੈਂ ਚੰਨ ਤੇ ਪੀਂਘਾਂ ਪਾਵਾਂ, ਗਿੱਧਾ ਪਾਓ ਕੁੜੀਓ ਤੁਹਾਨੂੰ ਨੱਚ ਕੇ ਵਿਖਾਵਾਂ, ਗਿੱਧਾ ਪਾਓ ਕੁੜੀਓ ਤੁਹਾਨੂੰ ਨੱਚ ਕੇ ਵਿਖਾਵਾਂ, ਗਿੱਧਾ ਪਾਓ ਕੁੜੀਓ ਤੁਹਾਨੂੰ ਨੱਚ ਕੇ। ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ।
ਆਉਣ ਦੀਆਂ ਤੀਆਂ ਲੱਗੀਆਂ ਪਿੱਪਲ ਦੇ ਹੇਠ, ਵੱਜੇ ਢੋਲਕੀ ਨਗਾਰਾ ਵੇ,
ਪਿੱਪਲੀ ਦੇ ਹੇਠ ਵੱਜੇ ਢੋਲਕੀ ਨਗਾਰਾ ਵੇ, ਪਿੱਪਲੀ ਦੇ ਹੇਠ ਵੱਜੇ ਢੋਲਕੀ ਨਗਾਰਾ ਵੇ, ਪਿੱਪਲੀ ਦੇ ਹੇਠ ਵੱਜੇ ਢੋਲਕੀ।
ਆ ਜਾ ਨੱਚ ਲਈਏ ਦਿਲਦਾਰਾ ਵੇ, ਪਿੱਪਲੀ ਦੇ ਹੇਠ ਆ ਜਾ ਨੱਚ ਲਈਏ ਦਿਲਦਾਰਾ ਵੇ, ਪਿੱਪਲੀ ਦੇ ਹੇਠ ਆ ਜਾ ਲੁੱਟੀਏ ਨਜ਼ਾਰਾ ਵੇ, ਪਿੱਪਲੀ ਦੇ ਹੇਠ ਆ ਜਾ ਲੁੱਟੀਏ ਨਜ਼ਾਰਾ ਵੇ। ਪਿੱਪਲੀ ਕਰਦੇ ਨੂੰ ਤੇਲਣ ਅੱਖੀਆਂ ਮਾਰੇ ਟੋਕਾ ਕਰਦੇ ਨੂੰ, ਤੇਲਣ ਅੱਖੀਆਂ ਮਾਰੇ ਟੋਕਾ ਕਰਦੇ ਨੂੰ, ਤੇਲਣ ਅੱਖੀਆਂ ਮਾਰੇ ਟੋਕਾ ਕਰਦੇ ਨੂੰ। ਮਾਹੀ ਵੇ ਸੱਸ ਨਾਲ ਨਹੀਂ ਬਣੀ, ਮਾਹੀ ਵੇ ਸੱਸ ਨਾਲ ਨਹੀਂਓ ਨੀ ਬਣੀ। ਮੈਨੂੰ ਦੋ ਕੌਲੀਆਂ ਬਥੇਰੀਆਂ, ਇੱਕ ਕੌਲੀ ਤੇਰੀ ਤੇ ਇੱਕ ਕੌਲੀ ਮੇਰੀ। ਵਿੱਚ ਟਮਾਟਰ ਪੱਪੂ ਦਾ ਹਸ਼ਾਵਾ, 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 ਵਿੱਚ ਟਮਾਟਰ ਪੱਪੂ ਦਾ ਹਸ਼ਾਵਾ। ਮਾਹੀ ਵੇ ਸੱਸ ਨਾਲ ਨਹੀਂਓ ਨੀ ਬਣੀ, ਮਾਹੀ ਵੇ ਸੱਸ ਨਾਲ ਨਹੀਂਓ ਨੀ ਬਣੀ। ਮੈਨੂੰ ਦੋ ਮੰਜੀਆਂ ਬਥੇਰੀਆਂ, ਇੱਕ ਮੰਜੀ ਮੇਰੀ ਤੇ ਇੱਕ ਮੰਜੀ ਤੇਰੀ। ਵਿੱਚ ਪੰਘੂੜਾ ਪੱਪੂ ਦਾ ਹਸ਼ਾਵਾ, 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 ਵਿੱਚ ਪੰਘੂੜਾ ਪੱਪੂ ਦਾ ਹਸ਼ਾਵਾ। ਵਿੱਚ
ਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ ਕੱਪੜੇ ਧੋਂਦੀ ਨੂੰ,
ਅੱਖ ਮਾਰ ਗਿਆ ਡੱਡੂ ਕੱਪੜੇ ਧੋਂਦੀ ਨੂੰ, ਅੱਖ ਮਾਰ ਗਿਆ ਡੱਡੂ ਕੱਪੜੇ ਧੋਂਦੀ ਨੂੰ। ਕਾਲ ਮਾਂ ਤੇਰੇ ਇੱਕ ਹੋਰ
ਜਦੋਂ ਜਵਾਨੀ ਚੜ੍ਹਦੀ ਸੀ,
ਲੜਦੀ ਸੀ, ਮੈਂ ਵੀ ਉੱਡਣੇ ਨਾਗ ਵਾਂਗੂ ਲੜਦੀ ਸੀ, ਮੈਂ ਵੀ ਉੱਡਣੇ ਨਾਗ ਵਾਂਗੂ ਲੜਦੀ ਸੀ, ਮੈਂ ਵੀ ਉੱਡ ਸਕਦਾ ਨਾਗ ਵਾਂਗੂ ਲੜਦੀ ਸੀ। ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਕੰਧ ਬੱਲੀਏ ਤੇਰਾ ਗਿੱਧਾ ਸਾਰੇ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ। ਤੇਰਾ ਕਰਵਾਉਣਾ ਤੜਕੇ ਉੱਠ ਕੇ ਨਾਇਆ ਕਰੋ, ਕੰਨਾਂ ਵਾਲਿਆਂ ਦੇ ਪੈਰੀਂ ਸ਼ਗਨ ਲਾਇਆ ਕਰੋ, ਕੰਨਾਂ ਵਾਲਿਆਂ ਦੇ ਪੈਰੀਂ ਸ਼ਗਨ ਲਾਇਆ ਕਰੋ।
ਚਲੋ ਬੱਲੋ ਪਾਓ। ਤੀਆਂ ਸਾਉਣ ਦੀਆਂ ਵਰੇ ਦਿਲਾਂ ਨੂੰ ਫੇਰ, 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 ਤੀਆਂ ਸਾਉਣ ਦੀਆਂ। ਕਰੇ ਪਾਤੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ, ਪਾਤੋ ਚੰਦਰੀ ਨੇ ਵੰਡਾ ਸੀਰਨੀ, ਪਾਦੋ ਚੰਦਰੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾ ਸੀਰਨੀ, ਪਾਦੋ ਚੰਦਰੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾ ਸੀਰਨੀ। ਆਪਾਂ ਚੱਲੀਏ। ਹੋਵੇ ਵੇ ਸੁਰਗ ਵਿੱਚ ਵਾਸਾ ਤੀਆਂ ਵੇ ਬਣਾਉਣ ਵਾਲਿਆ, ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ ਤੀਆਂ ਵੇ ਬਣਾਉਣ ਵਾਲਿਆ। ਹੱਸਦੇ ਰਹੋ, ਵਸਦੇ ਰਹੋ, ਇਸੇ ਤਰ੍ਹਾਂ ਤੀਆਂ ਆਉਂਦੀਆਂ ਰਹਿਣ, ਤੀਆਂ ਮਨਾਉਂਦੇ ਰਹੀਏ। ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਆਈ ਬਾਬਾ ਨਾਨਕਾ। ਤੀਆਂ ਸੁਣਦੀਆਂ ਬਰੇ ਦਿਨਾਂ ਨੂੰ ਫੇਰ ਤੀਆਂ ਸੁਣਦੀਆਂ, ਬਰੇ ਦਿਨਾਂ ਨੂੰ ਫੇਰ ਤੀਆਂ ਸੁਣਦੀਆਂ, ਫੇਰ ਤੀਆਂ ਸੁਣਦੀਆਂ।